ਤੁਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ, ਤੁਹਾਨੂੰ ਮੈਂ ਇੱਥੇ ਖੜਾ ਚੰਗਾ ਨਹੀਂ ਲੱਗਦਾ? ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ ਹੈ ਕਰਨ ਵਾਸਤੇ ਤਿਆਰ ਹਾਂ। ਮੈਂ ਆਪ ਜੀ ਨੂੰ ਇੱਕ ਗੱਲ ਦੱਸਾਂ ਬਈ 16 ਕਰੋੜ 85 ਲੱਖ ਰੁਪਈਆ ਐਮਪੀ ਲੈਡ ਫੰਡ 'ਚ ਆਇਆ ਸੀਗਾ ਤੇ 3 ਲੱਖ 3 ਕਰੋੜ 29 ਲੱਖ ਤੇ 14 ਹਜ਼ਾਰ ਪਿਛਲੇ ਐਮਪੀ ਸਾਹਿਬ ਦੀ ਜਿਹੜੀ ਗ੍ਰਾਂਟ ਸੀ ਨਾ, ਉਹ ਮਤਲਬ ਫੰਡ ਸੀਗਾ, ਉਹ ਪਿਆ ਸੀਗਾ।
3 ਕਰੋੜ ਜੀ।
ਤਾਂ ਤਕਰੀਬਨ 20 ਲੱਖ ਦੇ ਕਰੀਬ, 20 ਕਰੋੜ ਦੇ ਕਰੀਬ ਉਹ ਸਾਰਾ ਦਸੰਬਰ ਤੱਕ ਮੈਂ ਸਾਰੇ ਪਿੰਡਾਂ 'ਚ ਲਾ ਦਿੱਤਾ ਸੀਗਾ।
20 ਕਰੋੜ ਜੀ।
ਪੈਸੇ 10.5 ਕਰੋੜ ਮਰ ਗਿਆ, ਜੇ ਉਹ ਨਾ ਮਰਦਾ ਤੇ ਪੈਸੇ ਹੋਰ ਆ ਜਾਣੇ ਸੀਗੇ। ਕੋਈ ਗੱਲ ਨਹੀਂ, ਉਮੀਦ ਰੱਖਣੀ ਚਾਹੀਦੀ ਹੈ, ਜਦ ਤੱਕ ਸਾਸ ਉਦੋਂ ਤੱਕ ਆਸ ਹੈ ਜੀ। ਅਸੀਂ ਆਸ ਰੱਖੀ ਹੋਈ ਹੈ, ਪਰਮਾਤਮਾ ਕਰੇ ਜਦੋਂ ਪੈਸੇ ਆਉਣਗੇ ਅਸੀਂ ਫਿਰ ਪਿੰਡਾਂ ਦੇ ਵਿੱਚ ਪਿੰਡ ਦੀ ਉਸਾਰੀ ਵਾਸਤੇ, ਸਕੂਲਾਂ ਦੀ ਉਸਾਰੀ ਵਾਸਤੇ ਔਰ ਲੋਕਾਂ ਦੀ ਸਿਹਤ ਵਾਸਤੇ ਆਰਓ ਦੇਖੋ ਇਹ ਬਹੁਤ ਜ਼ਰੂਰੀ ਹੈ। ਸਾਡੇ ਮਾਲਵੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਪ੍ਰਦੂਸ਼ਿਤ ਹੈ, ਹੈ ਜੀ। ਇਸ ਕਰਕੇ ਜੇ ਸ਼ੁੱਧ ਪਾਣੀ ਬੱਚਿਆਂ ਨੂੰ ਮਿਲੂਗਾ, ਉਹਨਾਂ ਦੀ ਸਿਹਤ ਅੱਛੀ ਹੋਊਗੀ, ਹੈ ਜੀ। ਸਿਹਤ ਅੱਛੀ ਹੋਊਗੀ, ਉਹ ਪੜ੍ਹਾਈ ਅੱਛੀ ਕਰਨਗੇ, ਪੜ੍ਹਾਈ ਅੱਛੀ ਕਰਨਗੇ, ਉਹ ਅੱਛੇ ਨਾਗਰਿਕ ਬਣਨਗੇ, ਅੱਛੇ ਨਾਗਰਿਕ ਬਣਨਗੇ, ਆਪਣੇ ਮੁਲਕ ਦੇ ਵਾਸਤੇ ਉਹ ਬਹੁਤ ਕੁਝ ਕਰ ਸਕਦੇ ਨੇ।
ਕੁਝ ਨਵਾਂ ਸੋਚਿਆ ਵਿਜ਼ਨ ਕਿਸ ਤਰੀਕੇ ਦਾ ਅਗਲੀ ਵਾਰ ਲੈ ਕੇ ਆਉਣਾ?
ਦੇਖੋ ਗੱਲ ਇਹ ਹੈ, ਵੈਸੇ ਤਾਂ ਸਰਕਾਰ ਦੀ ਜਿਹੜੀ ਪਾਲਿਸੀਜ਼ ਹੁੰਦੀਆਂ ਨੇ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ, ਲੇਕਿਨ ਵਕਤ ਵਕਤ 'ਤੇ ਕਿਸੇ ਚੀਜ਼ ਦੀ ਨਵੀਂ ਦੀ ਲੋੜ ਪੈਂਦੀ ਹੈ, ਉਹ ਵੀ ਕਰਾਂਗੇ।
ਮਨ ਦੇ ਵਿੱਚ ਤਾਂ ਕੋਈ ਰਹਿ ਗਈ ਹੋਣੀ ਆ ਸੋਚ ਵੀ ਕੋਈ ਨਾ ਕੋਈ, ਜੇ ਆਪਾਂ ਇਸ 'ਚ ਨਹੀਂ ਕਰ ਸਕੇ, ਜੇ ਅੱਗੇ ਮੌਕਾ ਮਿਲਦਾ ਤਾਂ ਉਹ ਕਰਕੇ ਦਿਖਾਵਾਂਗੇ।
ਸਰ, ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ ਹੈ ਕਰਨ ਵਾਸਤੇ ਤਿਆਰ ਹਾਂ।
ਭਰੋਸੇਯੋਗ ਸੂਤਰਾਂ ਦੀ ਜਿਹੜੀ ਜਾਣਕਾਰੀ ਮਿਲੀ ਹੈ, ਮੁਹੰਮਦ ਸਦੀਕ ਤੇ ਹੋਰ ਪਾਰਟੀਆਂ ਨੂੰ ਉਮੀਦਾਂ ਹੈਗੀਆਂ। ਮੁਹੰਮਦ ਸਦੀਕ ਆਪਣੀ ਪਾਰਟੀ ਦੇ ਨਾਲ ਖੜਨਗੇ ਜਾਂ ਕਿਤੇ ਨਾ ਕਿਤੇ ਉਹ ਉਮੀਦਾਂ ਤੇ ਵੀ ਖਰੇ ਉਤਰ ਸਕਦੇ ਆ?
ਤੁਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ, ਤੁਹਾਨੂੰ ਮੈਂ ਇੱਥੇ ਖੜਾ ਚੰਗਾ ਨਹੀਂ ਲੱਗਦਾ?
ਠੀਕ ਹੈ ਜੀ।
ਤੁਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ, ਤੁਹਾਨੂੰ ਮੈਂ ਇੱਥੇ ਖੜਾ ਚੰਗਾ ਨਹੀਂ ਲੱਗਦਾ? ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ ਹੈ ਕਰਨ ਵਾਸਤੇ ਤਿਆਰ ਹਾਂ।
ਮੈਂ ਆਪ ਜੀ ਨੂੰ ਇੱਕ ਗੱਲ ਦੱਸਾਂ ਬਈ 16 ਕਰੋੜ 85 ਲੱਖ ਰੁਪਈਆ ਐਮਪੀ ਲੈਡ ਫੰਡ 'ਚ ਆਇਆ ਸੀਗਾ ਤੇ 3 ਲੱਖ 3 ਕਰੋੜ 29 ਲੱਖ ਤੇ 14 ਹਜ਼ਾਰ ਪਿਛਲੇ ਐਮਪੀ ਸਾਹਿਬ ਦੀ ਜਿਹੜੀ ਗ੍ਰਾਂਟ ਸੀ ਨਾ, ਉਹ ਮਤਲਬ ਫੰਡ ਸੀਗਾ, ਉਹ ਪਿਆ ਸੀਗਾ।
3 ਕਰੋੜ ਜੀ,
ਤਾਂ ਤਕਰੀਬਨ 20 ਲੱਖ ਦੇ ਕਰੀਬ, 20 ਕਰੋੜ ਦੇ ਕਰੀਬ ਉਹ ਸਾਰਾ ਦਸੰਬਰ ਤੱਕ ਮੈਂ ਸਾਰੇ ਪਿੰਡਾਂ 'ਚ ਲਾ ਦਿੱਤਾ ਸੀਗਾ।
20 ਕਰੋੜ ਜੀ।
ਪੈਸੇ 10.5 ਕਰੋੜ ਮਰ ਗਿਆ, ਜੇ ਉਹ ਨਾ ਮਰਦਾ ਤੇ ਪੈਸੇ ਹੋਰ ਆ ਜਾਣੇ ਸੀਗੇ। ਕੋਈ ਗੱਲ ਨਹੀਂ, ਉਮੀਦ ਰੱਖਣੀ ਚਾਹੀਦੀ ਹੈ, ਜਦ ਤੱਕ ਸਾਸ ਉਦੋਂ ਤੱਕ ਆਸ ਹੈ ਜੀ। ਅਸੀਂ ਆਸ ਰੱਖੀ ਹੋਈ ਹੈ, ਪਰਮਾਤਮਾ ਕਰੇ ਜਦੋਂ ਪੈਸੇ ਆਉਣਗੇ ਅਸੀਂ ਫਿਰ ਪਿੰਡਾਂ ਦੇ ਵਿੱਚ ਪਿੰਡ ਦੀ ਉਸਾਰੀ ਵਾਸਤੇ, ਸਕੂਲਾਂ ਦੀ ਉਸਾਰੀ ਵਾਸਤੇ ਔਰ ਲੋਕਾਂ ਦੀ ਸਿਹਤ ਵਾਸਤੇ ਆਰਓ ਦੇਖੋ ਇਹ ਬਹੁਤ ਜ਼ਰੂਰੀ ਹੈ। ਸਾਡੇ ਮਾਲਵੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਪ੍ਰਦੂਸ਼ਿਤ ਹੈ, ਹੈ ਜੀ। ਇਸ ਕਰਕੇ ਜੇ ਸ਼ੁੱਧ ਪਾਣੀ ਬੱਚਿਆਂ ਨੂੰ ਮਿਲੂਗਾ, ਉਹਨਾਂ ਦੀ ਸਿਹਤ ਅੱਛੀ ਹੋਊਗੀ, ਹੈ ਜੀ। ਸਿਹਤ ਅੱਛੀ ਹੋਊਗੀ, ਉਹ ਪੜ੍ਹਾਈ ਅੱਛੀ ਕਰਨਗੇ, ਪੜ੍ਹਾਈ ਅੱਛੀ ਕਰਨਗੇ, ਉਹ ਅੱਛੇ ਨਾਗਰਿਕ ਬਣਨਗੇ, ਅੱਛੇ ਨਾਗਰਿਕ ਬਣਨਗੇ, ਆਪਣੇ ਮੁਲਕ ਦੇ ਵਾਸਤੇ ਉਹ ਬਹੁਤ ਕੁਝ ਕਰ ਸਕਦੇ ਨੇ।
ਕੁਛ ਨਵਾਂ ਸੋਚਿਆ ਵਿਜ਼ਨ ਕਿਸ ਤਰੀਕੇ ਦਾ ਅਗਲੀ ਵਾਰ ਲੈ ਕੇ ਆਉਣਾ?
ਦੇਖੋ ਗੱਲ ਇਹ ਹੈ, ਵੈਸੇ ਤਾਂ ਸਰਕਾਰ ਦੀ ਜਿਹੜੀ ਪਾਲਿਸੀਜ਼ ਹੁੰਦੀਆਂ ਨੇ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ, ਲੇਕਿਨ ਵਕਤ ਵਕਤ 'ਤੇ ਕਿਸੇ ਚੀਜ਼ ਦੀ ਨਵੀਂ ਦੀ ਲੋੜ ਪੈਂਦੀ ਹੈ, ਉਹ ਵੀ ਕਰਾਂਗੇ।
ਮਨ ਦੇ ਵਿੱਚ ਤਾਂ ਕੋਈ ਰਹਿ ਗਈ ਹੋਣੀ ਆ ਸੋਚ ਵੀ ਕੋਈ ਨਾ ਕੋਈ, ਜੇ ਆਪਾਂ ਇਸ 'ਚ ਨਹੀਂ ਕਰ ਸਕੇ, ਜੇ ਅੱਗੇ ਮੌਕਾ ਮਿਲਦਾ ਤਾਂ ਉਹ ਕਰਕੇ ਦਿਖਾਵਾਂਗੇ।
ਸਰ, ਨਾ ਤਾਂ ਡਿਮਾਂਡ ਮੁੱਕਦੀ ਹੁੰਦੀ ਹੈ ਤੇ ਨਾ ਹੀ ਸਪਲਾਈ ਮੁੱਕਦੀ ਹੁੰਦੀ ਹੈ। ਸਪਲਾਈ ਲਾਈਨ ਸਹੀ ਹੋਵੇ ਨਾ, ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ। ਅੱਜ ਸਕੂਲ ਦੀ ਡਿਮਾਂਡ ਹੈ, ਹੈਂ, ਕੱਲ੍ਹ ਨੂੰ ਹੋ ਸਕਦਾ ਇਸ ਇਲਾਕੇ 'ਚ ਕਾਲਜ ਦੀ ਡਿਮਾਂਡ ਆ ਜਾਵੇ। ਡਿਮਾਂਡ ਕਦੇ ਮੁੱਕਦੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੌਫੀਕ ਬਖਸ਼ੇ, ਪਰਮਾਤਮਾ ਬਲ ਦੇਵੇ, ਹੈਂ, ਕਰਨ ਵਾਸਤੇ ਤਿਆਰ।
ਭਰੋਸੇਯੋਗ ਸੂਤਰਾਂ ਦੀ ਜਿਹੜੀ ਜਾਣਕਾਰੀ ਮਿਲੀ ਹੈ, ਮੁਹੰਮਦ ਸਦੀਕ ਤੇ ਹੋਰ ਪਾਰਟੀਆਂ ਨੂੰ ਉਮੀਦਾਂ ਹੈਗੀਆਂ, ਮੁਹੰਮਦ ਸਦੀਕ ਆਪਣੀ ਪਾਰਟੀ ਦੇ ਨਾਲ ਖੜਨਗੇ ਜਾਂ ਕਿਤੇ ਨਾ ਕਿਤੇ ਉਹ ਉਮੀਦਾਂ ਤੇ ਵੀ ਖਰੇ ਉਤਰ ਸਕਦੇ ਆ?
ਤੁਸੀਂ ਇਹ ਸਵਾਲ ਕਈ ਵਾਰੀ ਕੀਤਾ ਹੈ, ਤੁਹਾਨੂੰ ਮੈਂ ਇੱਥੇ ਖੜਾ ਚੰਗਾ ਨਹੀਂ ਲੱਗਦਾ?
ਠੀਕ ਹੈ ਜੀ।
ਨਹੀਂ।